ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਿੰਦ ਦਾ ਸ਼ਹਿਨਸ਼ਾਹ ਬਹਾਦਰ ਸ਼ਾਹ ਹਜੇ ਦਿੱਲੀ ਨਹੀਂ ਸੀ ਪੁੱਜਿਆ, ਪਰ ਉਸਦੇ ਦਰਬਾਰੀ ਸੂਹੀਆਂ ਦੀਆਂ ਖ਼ਬਰਾਂ ਨੇ ਉਸਦੀ ਨੀਂਦ ਹਰਾਮ ਕਰ ਰੱਖੀ ਸੀ। ਅੱਤ ਦੀ ਗਰਮੀ ਉਸ ਕੋਲੋਂ ਪਹਿਲਾਂ ਹੀ ਬਰਦਾਸ਼ਤ ਨਹੀਂ ਸੀ ਹੋ ਰਹੀ, ਉੱਪਰੋਂ ਅਜਿਹੀਆਂ ਖ਼ਬਰਾਂ, ਅਫ਼ਵਾਹਾਂ। ਉਸਨੇ ਆਪਣੇ ਹੰਕਾਰਿਆਂ ਨੂੰ ਹੁਕਮ ਦਿੱਤਾ, ਜੈਨਉਦੀਨ ਅਹਿਮਦ ਖਾਨ ਜਿੱਥੇ ਵੀ ਹੈ, ਫ਼ੌਰਨ ਪੇਸ਼ ਹੋਣ ਲਈ ਕਿਹਾ ਜਾਏ। ਦਿਨ ਰਾਤ ਉਸਨੇ ਬੰਦਾ ਸਿੰਘ ਦਾ ਭੂਤ ਡਰਾਉਣ ਲੱਗਾ ਤਾਂ ਉਸਨੇ ਆਪਣੇ ਖ਼ਾਸ ਸਲਾਹਕਾਰ ਬੁਲਾਏ। ਵਜ਼ੀਰ ਮੁਨੀਅਮ ਖਾਨ ਨੂੰ ਵੀ ਸੱਦਾ ਭੇਜਿਆ। ਬਾਦਸ਼ਾਹ ਦੇ ਚਿਹਰੇ ਉੱਪਰ ਦੁੱਖ ਅਤੇ ਚਿੰਤਾ ਝਲਕਦੀ ਵੇਖ ਕੇ ਵਜ਼ੀਰ ਨੇ ਫ਼ਿਕਰ ਨਾਲ ਪੁੱਛਿਆ, "ਹਜ਼ੂਰ, ਸਭ ਖ਼ੈਰੀਅਤ ਤਾਂ ਹੈ? ਮੁਨੀਅਮ ਖਾਨ, ਹਕੀਕਤ ਵਿੱਚ ਇਹ ਬੰਦਾ ਇੰਨਾ ਹੀ ਖ਼ਤਰਨਾਕ ਹੈ ਜਾਂ ਇਸ ਦੇ ਨਾਮ ਦੀ ਉਂਝ ਹੀ ਦਹਿਸ਼ਤ ਫੈਲ ਗਈ ਹੈ?" ਬਾਦਸ਼ਾਹ ਨੇ ਪੁੱਛਿਆ। "ਬਿਨਾਂ ਵਜ੍ਹਾ ਕਦੇ ਦਹਿਸ਼ਤ ਨਹੀਂ ਫੈਲਦੀ ਹਜ਼ੂਰ, ਕੁਝ ਨਾ ਕੁਝ ਸੱਚਾਈ ਤਾਂ ਜ਼ਰੂਰ ਹੋਏਗੀ। ਇਸ ਬੰਦੇ ਨੇ ਸਮਾਣਾ, ਸਢੌਰਾ, ਸਰਹਿੰਦ, ਸੋਨੀਪਤ, ਬੂੜੀਆਂ, ਬਨੂੜ ਸਭ ਆਪਣੇ ਕਬਜ਼ੇ ਹੇਠ ਕਰ ਲਏ ਨੇ। ਜਾਗੀਰਦਾਰਾਂ ਦੀਆਂ ਜ਼ਮੀਨਾਂ ਮੁਜ਼ਾਰਿਆਂ ਵਿੱਚ ਤਕਸੀਮ ਕਰ ਦਿੱਤੀਆਂ ਨੇ। ਦਾਬੜਾ ਦਾ ਕਿਲ੍ਹਾ ਵੀ ਇਸ ਦੇ ਕਬਜ਼ੇ ਹੇਠ ਹੈ। ਖ਼ਬਰਾਂ ਤਾਂ ਇਹ ਵੀ ਨੇ ਹਜ਼ੂਰ, ਜਮਨਾ ਦਰਿਆ ਤੋਂ ਲੈ ਕੇ ਸਤਲੁਜ ਦਰਿਆ ਤੱਕ ਦਾ ਇਲਾਕਾ ਬੰਦਾ ਸਿੰਘ ਦੀ ਕਮਾਨ ਹੇਠ ਚਲਾ ਗਿਆ ਹੈ।" ਮੁਨੀਅਮ ਖਾਨ ਦੀਆਂ ਗੱਲਾਂ ਸੁਣ ਕੇ ਬਹਾਦਰ ਸ਼ਾਹ ਹੋਰ ਦੁਖੀ ਹੋ ਗਿਆ। ਉਹ ਇਸ ਤਰ੍ਹਾਂ ਬੋਲਣ ਲੱਗਾ ਜਿਵੇਂ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਹੋਵੇ, "ਸਿੱਖਾਂ ਦੇ ਗੁਰੂ ਨਾਲ ਤਾਂ ਸਾਡੇ ਸਬੰਧ ਬੜੇ ਸੁਖਾਵੇਂ ਸਨ। ਉਸ ਨੇ ਇੰਨਾ ਜ਼ਰੂਰ ਕਿਹਾ ਸੀ, ਸਰਹਿੰਦ ਦੇ ਸੂਬੇ ਨੂੰ ਖ਼ੁਦ ਸਜ਼ਾ ਦਿਓ ਜਾਂ ਅਸਾਂ ਦੇ ਹਵਾਲੇ ਕਰੋ। ਪਰ ਐਸਾ ਕਿਵੇਂ ਹੋ ਸਕਦਾ ਸੀ? ਜਦ ਤੱਕ ਸੈਨਾਪਤੀ, ਫ਼ੌਜਦਾਰ, ਸੂਬੇਦਾਰ, ਅਮੀਰ, ਵਜ਼ੀਰ ਤਖ਼ਤ ਦੇ ਵਫ਼ਾਦਾਰ ਨੇ ਤੇ ਸਲਤਨਤ ਵਿੱਚ ਉੱਠਦੀਆਂ ਬਗਾਵਤਾਂ ਨੂੰ ਦਬਾਉਣ ਦੇ ਕਾਬਲ ਨੇ, ਉਹਨਾਂ ਨੂੰ ਸਜ਼ਾ ਕਿਵੇਂ ਦਿੱਤੀ ਜਾਏ? ਸ਼ਾਇਦ ਗੁਰੂ ਇਸ ਗੱਲ ਤੋਂ ਖ਼ਫ਼ਾ ਹੋਣੇ ਨੇ ਔਰ ਉਸ ਨੇ ਇਹ ਬੰਦਾ ਸਿੰਘ ਬਦਲਾ ਲੈਣ ਲਈ ਘੱਲਿਆ ਹੋਏਗਾ। ਬੰਦੇ ਦੇ ਭੇਸ ਵਿੱਚ ਕਿਤੇ ਗੁਰੂ ਖ਼ੁਦ ਤਾਂ ਨਹੀਂ ਹੈ? ਅਗਰ ਗੁਰੂ ਖ਼ੁਦ ਹੋਇਆ ਤਾਂ ਅਸੀਂ ਉਸ ਨੂੰ ਰਾਜ਼ੀ ਕਰ ਲਵਾਂਗੇ।" ਬਾਦਸ਼ਾਹ ਦੀ ਅਜਿਹੀ ਮਾਨਸਿਕ ਦਸ਼ਾ ਨੇ ਸਭਨਾਂ ਨੂੰ ਫ਼ਿਕਰਾਂ ਵਿੱਚ ਪਾ ਦਿੱਤਾ। ਕੁਝ ਦੇਰ ਚੁੱਪ ਰਹਿਣ ਪਿੱਛੋਂ ਮੁਨੀਅਮ ਖਾਨ ਨੇ ਕਿਹਾ, "ਗੁਸਤਾਖ਼ੀ ਮਾਫ਼ ਹਜ਼ੂਰ, ਹੁਣ ਪਾਣੀ ਸਿਰਾਂ ਉੱਪਰੋਂ ਲੰਘ ਗਿਆ ਹੈ। ਹੁਣ ਮਸਲਾਤ ਗੱਲਬਾਤ ਨਾਲ ਚੱਲ ਹੱਲ ਨਹੀਂ ਹੋਣੇ। ਕਾਫ਼ਰਾਂ ਦੇ ਹੌਸਲੇ ਵਧ ਗਏ ਨੇ। ਦਿੱਲੀ ਵੱਲੋਂ ਚੁੱਪ ਨੇ ਉਹਨਾਂ ਨੂੰ ਸ਼ੇਰ ਬਣਾ ਦਿੱਤਾ ਹੈ। ਉਹਨਾਂ ਨੂੰ ਇਲਮ ਨਹੀਂ, ਇੱਕ ਸਲਤਨਤ ਨਾਲ ਟੱਕਰ ਲੈਣ ਦਾ ਅੰਜਾਮ ਕੀ ਹੋ ਸਕਦਾ ਹੈ। ਇੱਕ ਸ਼ਕਤੀਸ਼ਾਲੀ ਹਕੂਮਤ ਨਾਲ ਮੁੱਠੀ ਭਰ ਲੋਕਾਂ ਵੱਲੋਂ ਜਾਂ ਕਿਸੇ ਬਗਾਵਤੀ ਟੋਲੇ ਵੱਲੋਂ ਹਥਿਆਰਬੰਦ ਲੜਾਈਆਂ ਲੜ ਕੇ।
ਤਾਂ ਉਹਨਾਂ ਪਹਿਲਾਂ ਵੇਖ ਹੀ ਲਈਆਂ ਨੇ। ਕਾਫ਼ਰਾਂ ਦੇ ਗੁਰੂ ਨੂੰ ਪੰਜਾਬ ਦੀ ਧਰਤੀ ਛੱਡਣੀ ਪਈ। ਵੇਖਦੇ ਰਹਿਣਾ ਹਜ਼ੂਰ, ਇਹਨਾਂ ਕਾਫ਼ਰਾਂ ਦਾ ਤਾਂ ਇਤਿਹਾਸ ਵਿੱਚ ਵੀ ਵਜੂਦ ਨਹੀਂ ਰਹਿਣਾ। ਤੂੰ ਸਹੀ ਹੋ ਸਕਦਾ ਹੈਂ ਮੁਨੀਅਮ ਖਾਨ। ਫਿਰ ਵੀ ਸਾਨੂੰ ਅਵੇਸਲੇ ਨਹੀਂ ਹੋਣਾ ਚਾਹੀਏ। ਅਗਰ ਕੁਝ ਸਮਾਂ ਹੋਰ ਅਸੀਂ ਗੌਰ ਨਹੀਂ ਕੀਤਾ ਤਾਂ ਹੋ ਸਕਦਾ ਹੈ ਆਉਂਦੇ ਦਿਨਾਂ ਵਿੱਚ ਇਹ ਕਾਫ਼ਰ ਲਾਹੌਰ ਉੱਪਰ ਹਮਲਾ ਕਰਨ। ਇਹਨਾਂ ਕਾਫ਼ਰਾਂ ਨੂੰ ਰੋਕਣਾ ਹੋਏਗਾ। ਗੱਲ ਇੰਨੀ ਖ਼ਤਰੇ ਵਾਲੀ ਨਹੀਂ ਹੈ ਜਹਾਂਪਨਾਹ, ਮੁਨੀਅਮ ਖਾਨ ਨੇ ਬੇਫ਼ਿਕਰੀ ਨਾਲ ਕਿਹਾ। ਅਸੀਂ ਵੇਖ ਰਹੇ ਹਾਂ ਹਜ਼ੂਰ, ਇਹ ਕਾਫ਼ਰ ਕਿੱਥੋਂ ਤੱਕ ਜਾ ਸਕਦੇ ਨੇ, ਇੱਕ ਸੈਨਾਪਤੀ ਬੋਲਿਆ। ਬਹੁਤ ਵੇਖ ਲਿਆ, ਬਹੁਤ ਬਰਦਾਸ਼ਤ ਕਰ ਲਿਆ ਹੈ। ਹੁਣ ਸਮਾਂ ਸੋਚਣ ਦਾ ਨਹੀਂ ਹੈ। ਇਹ ਨਾ ਹੋਵੇ ਅਸੀਂ ਕਾਫ਼ਰਾਂ ਨੂੰ ਪਰਖਦੇ ਰਹੀਏ ਔਰ ਉਹ ਸਾਡੇ ਸਿਰਾਂ ਉੱਪਰ ਆ ਬੈਠਣ, ਦੂਸਰੇ ਗਰਮ ਮਿਜ਼ਾਜ ਸੈਨਾਪਤੀ ਨੇ ਕਿਹਾ। ਖ਼ਬਰਾਂ ਭੇਜਦੇ ਨੇ ਸੂਹੀਏ, ਸਮਾਣਾ, ਸਢੌਰਾ, ਸਰਹਿੰਦ ਖੇਹ ਬਣਾ ਦਿੱਤੇ ਨੇ। ਇਹ ਗੱਲ ਮਾਮੂਲੀ ਨਹੀਂ ਹੈ। ਕਾਫ਼ਰ ਦਾਬੜ ਦੇ ਕਿਲ੍ਹੇ ਵਿੱਚ ਅੰਨ ਔਰ ਹਥਿਆਰ ਜਮ੍ਹਾਂ ਕਰ ਰਹੇ ਹਨ। ਕਾਫ਼ਰ ਤਿੰਨ ਸੌ ਗੱਡੇ ਧਨ ਮਾਲ ਦੇ ਲੱਦ ਕੇ ਦਾਬੜ ਵੱਲ ਲੈ ਗਏ ਹਨ। ਇਹਨਾਂ ਸੱਪਾਂ ਨੂੰ ਡੰਗ ਮਾਰਨ ਤੋਂ ਪਹਿਲਾਂ ਕੁਚਲਣਾ ਪਏਗਾ। ਕਾਫ਼ਰਾਂ ਦੇ ਮਨਸੂਬੇ ਵੱਡੇ ਜਾਪਦੇ ਨੇ। ਇਹਨਾਂ ਗੱਲਾਂ ਨੇ ਬਾਦਸ਼ਾਹ ਨੂੰ ਹੋਰ ਡੂੰਘੀ ਚਿੰਤਾ ਦੇ ਵਿੱਚ ਪਾ ਦਿੱਤਾ। ਬਾਦਸ਼ਾਹ ਦਾ ਸ਼ਾਹੀ ਕਾਫ਼ਲਾ, ਹਾਥੀ, ਘੋੜੇ, ਰੱਥ, ਫੌਜਾਂ ਅਜੇ ਦਿੱਲੀ ਦੇ ਰਾਹ ਵਿੱਚ ਹੀ ਸਨ, ਜਦੋਂ ਇੱਕ ਪੜਾਅ ਉੱਪਰ ਜੈਨੁਦੀਨ ਅਹਿਮਦ ਖਾਨ ਫ਼ਰਸ਼ੀ ਸਲਾਮ ਕਰਦਾ ਸ਼ਹਿਨਸ਼ਾਹ ਅੱਗੇ ਜਾ ਪੇਸ਼ ਹੋਇਆ। ਉਸ ਨੂੰ ਦੇਖਦਿਆਂ ਹੀ ਬਹਾਦਰ ਸ਼ਾਹ ਭੜਕ ਉੱਠਿਆ। ਅਸੀਂ ਤੈਨੂੰ ਸਰਹਿੰਦ ਦਾ ਸੂਬੇਦਾਰ ਨਿਯੁਕਤ ਕੀਤਾ ਸੀ, ਤੂੰ ਆਪਣੀ ਸੈਨਾ ਲੈ ਕੇ ਉੱਥੇ ਹਾਜ਼ਰ ਕਿਉਂ ਨਹੀਂ ਹੋਇਆ? ਜਹਾਂਪਨਾਹ, ਖ਼ਬਰ ਹੈ ਸਰਹਿੰਦ ਔਰ ਉਸ ਦੇ ਪਰਗਨੇ ਕਾਫ਼ਰਾਂ ਨੇ ਮਿੱਟੀ ਵਿੱਚ ਮਿਲਾ ਦਿੱਤੇ ਨੇ। ਕਿਲ੍ਹਿਆਂ, ਗੜ੍ਹੀਆਂ ਉੱਪਰ ਉਹਨਾਂ ਦਾ ਕਬਜ਼ਾ ਹੈ। ਹਵੇਲੀਆਂ, ਮਹਿਲ ਖੰਡਰ ਬਣੇ ਹੋਏ ਨੇ। ਸ਼ਹਿਰਾਂ ਪਿੰਡਾਂ ਨੂੰ ਲੋਕ ਖਾਲੀ ਕਰ ਗਏ ਨੇ। ਕਿਸੇ ਵੀ ਮੁਸਲਮਾਨ ਦੇ ਘਰ ਚੁੱਲ੍ਹਾ ਨਹੀਂ ਬਲਦਾ। ਕਾਫ਼ਰ ਸਾਰਾ ਧਨ, ਮਾਲ ਡੰਗਰ ਔਰ ਬੇਸ਼ਕੀਮਤੀ ਸਾਮਾਨ ਲੁੱਟ ਕੇ ਲੈ ਗਏ ਹਨ। ਸਰਹਿੰਦ ਵਿੱਚ ਹੁਣ ਕੀ ਹੈ ਹਜ਼ੂਰ? ਰਾਖ ਦੇ ਢੇਰਾਂ ਉੱਪਰ ਜਾ ਕੇ ਕਾਹਦੀ ਸੂਬੇਦਾਰੀ ਕਰਾਂਗਾ? ਕੋਈ ਲਗਾਨ ਦੇਣ ਵਾਲਾ ਨਹੀਂ ਹੈ। ਕਾਫ਼ਰ ਬੰਦਾ ਸਿੰਘ ਨੇ ਜ਼ਮੀਨਾਂ ਰਾਹਕਾਂ ਔਰ ਮੁਜ਼ਾਰਿਆਂ ਵਿੱਚ ਤਕਸੀਮ ਕਰਕੇ ਉਹਨਾਂ ਨੂੰ ਮਾਲਕਣ ਬਣਾ ਦਿੱਤਾ ਹੈ, ਬੋਲਦਾ ਜੈਨੁਦੀਨ ਅੱਧਾ ਝੁਕਿਆ ਖੜ੍ਹਿਆ ਰਿਹਾ। ਹੁਕਮ ਅਦੂਲੀ ਕਰਕੇ ਤੂੰ ਦਿੱਲੀ ਤਖ਼ਤ ਦੀ ਤੋਹੀਨ ਕਰ ਰਿਹਾ ਹੈਂ, ਅਹਿਮਦ ਖਾਨ। ਬਹਾਦਰ ਸ਼ਾਹ ਦੇ ਮੱਥੇ ਵਿੱਚ ਵੱਟ ਪੈ ਗਏ। ਮੈਂ ਇੰਨੀ ਜੁਰਅਤ ਕਿਵੇਂ ਕਰ ਸਕਦਾ ਹਾਂ ਹਜ਼ੂਰ? ਮੈਂ ਤਾਂ ਜਹਾਂਪਨਾਹ ਅੱਗੇ ਹਕੀਕਤ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੁਸਤਾਖ਼ੀ ਹੋ ਗਈ ਹੋਵੇ ਤਾਂ ਖਿਮਾ ਕਰਨਾ ਹਜ਼ੂਰ। ਜੈਨੁਦੀਨ ਹੋਰ ਝੁਕ ਗਿਆ। ਇਸ ਦਾ ਮਤਲਬ ਹੈ ਦਿੱਲੀ ਤਖ਼ਤ ਉਸ ਕਾਫ਼ਰ ਨੂੰ ਇਲਾਕੇ ਦਾ ਹਾਕਮ ਤਸਲੀਮ ਕਰ ਲਏ, ਬਹਾਦਰ ਸ਼ਾਹ ਗਰਜਿਆ।
ਇਸ ਤਰ੍ਹਾਂ ਸੋਚਣ ਜਾਂ ਕਹਿਣ ਦੀ ਮੈਂ ਗੁਸਤਾਖੀ ਨਹੀਂ ਕਰ ਸਕਦਾ, ਹਜ਼ੂਰ। ਫਿਰ ਬਾਦਸ਼ਾਹ ਜਨੈਉਦੀਨ ਦੀਆਂ ਅੱਖਾਂ ਵਿੱਚ ਸਿੱਧਾ ਝਾਕਿਆ। ਇਸ ਫਿਰ ਦਾ ਜਨੈਉਦੀਨ ਕੋਲ ਕੋਈ ਜਵਾਬ ਨਹੀਂ ਸੀ। ਉਹ ਉਵੇਂ ਹੀ ਅੱਧਾ ਝੁਕਿਆ ਚੁੱਪਚਾਪ ਖੜ੍ਹਾ ਰਿਹਾ। ਬਹਾਦਰ ਸ਼ਾਹ ਉਸ ਦੀ ਚੁੱਪ ਤੋਂ ਹੋਰ ਖਿਝ ਗਿਆ। ਗੁੱਸੇ ਨਾਲ ਬੋਲਿਆ, "ਫੌਰਨ ਸੇ ਪੇਸ਼ਤਰ ਸਰਹਿੰਦ ਵੱਲ ਕੂਚ ਕੀਤਾ ਜਾਏ। ਕਾਫਰਾਂ ਨਾਲੋਂ ਦੂਰੀ ਬਣਾ ਕੇ ਰੱਖਣੀ ਹੈ। ਜਦ ਹੀ ਮੌਕਾ ਮਿਲੇ ਹਮਲਾ ਕਰਨਾ ਹੈ। ਕਾਫਰਾਂ ਨੂੰ ਖਦੇੜ ਕੇ ਸਰਹਿੰਦ ਫਿਰ ਤੋਂ ਆਪਣੇ ਕਬਜ਼ੇ ਹੇਠ ਕਰਨਾ ਹੈ।" "ਜੀ ਹਜ਼ੂਰ," ਆਖਦਾ ਜਨੈਉਦੀਨ ਪਿਛਲਕੁਰੀ ਤੁਰਦਾ ਸ਼ਾਹੀ ਤੰਬੂ ਵਿੱਚੋਂ ਬਾਹਰ ਨਿਕਲ ਗਿਆ। ਬਹਾਦਰ ਸ਼ਾਹ ਪਰੇਸ਼ਾਨੀ ਵਿੱਚ ਰਾਤ ਭਰ ਜਾਗਦਾ ਰਿਹਾ। ਆਪਣੇ ਖ਼ੈਮੇ ਵਿੱਚ ਛਟਪਟਾਉਂਦਾ ਰਿਹਾ। ਖੁਸ਼ ਮਿਜ਼ਾਜੀ ਕਫੂਰ ਹੋ ਗਈ। ਦਿਨ ਚੜ੍ਹਦਿਆਂ ਹੀ ਉਸਨੇ ਕੂਚ ਕਰਨ ਤੋਂ ਪਹਿਲਾਂ ਮੁਨੀਅਮ ਖਾਨ ਨੂੰ ਤਲਬ ਕਰ ਲਿਆ। "ਅਸੀਂ ਦਿੱਲੀ ਵੱਲ ਨਹੀਂ, ਸਿੱਧਾ ਪੰਜਾਬ ਵੱਲ ਜਾਵਾਂਗੇ, ਮੁਨੀਅਮ ਖਾਨ। ਸਿਪਾਹ ਸਲਾਰਾਂ ਨੂੰ ਇਤਲਾਹ ਕੀਤੀ ਜਾਏ।" ਆਪਣੇ ਵਜ਼ੀਰ ਨੂੰ ਵੇਖਦਿਆਂ ਹੀ ਬਹਾਦਰ ਸ਼ਾਹ ਨੇ ਹੁਕਮ ਸੁਣਾਇਆ, "ਗੁਸਤਾਖੀ ਮੁਆਫ਼ ਹਜ਼ੂਰ। ਚੰਦ ਲੁਟੇਰਿਆਂ ਪਿੱਛੇ ਖ਼ੁਦ ਹਿੰਦ ਦੇ ਸ਼ਹਿਨਸ਼ਾਹ ਨੂੰ ਇੰਨਾ ਫ਼ਿਕਰ ਕਰਨ ਦੀ ਲੋੜ ਨਹੀਂ ਹੈ। ਇਸ ਤਰ੍ਹਾਂ ਸ਼ਾਹੀ ਸੈਨਾ, ਉਸ ਦੇ ਫੌਜਦਾਰਾਂ ਔਰ ਸੈਨਾਪਤੀਆਂ ਨੂੰ ਆਪਣੀ ਤੋਹੀਨ ਮਹਿਸੂਸ ਹੋਵੇਗੀ। ਉਹ ਸਮਝਣਗੇ ਹਜ਼ੂਰ ਨੂੰ ਉਹਨਾਂ ਦੀ ਲਿਆਕਤ ਔਰ ਤਾਕਤ ਉੱਪਰ ਭਰੋਸਾ ਨਹੀਂ ਹੈ।" "ਭਰੋਸਾ ਕਿਸ ਤਰ੍ਹਾਂ ਕੀਤਾ ਜਾ ਸਕਦਾ ਹੈ ਮੁਨੀਅਮ ਖਾਨ? ਪੰਜਾਬ ਵੱਲੋਂ ਆ ਰਹੀਆਂ ਖ਼ਬਰਾਂ ਦਾ ਤੈਨੂੰ ਇਲਮ ਨਹੀਂ ਹੈ ਕੀ?" ਬਾਦਸ਼ਾਹ ਦਾ ਪਾਰਾ ਚੜ੍ਹਨ ਲੱਗਾ। "ਖ਼ਬਰਾਂ ਗ਼ਲਤ ਵੀ ਹੋ ਸਕਦੀਆਂ ਨੇ ਜਹਾਂਪਨਾਹ। ਆਪ ਖ਼ਿਆਲ ਕਰੋ, ਜਦ ਕਾਫਰਾਂ ਦੀ ਫੌਜ ਨਾਲ ਹਜ਼ੂਰ ਖ਼ੁਦ ਟੱਕਰ ਲੈਣ ਜਾਣਗੇ ਤਾਂ ਮੁਗ਼ਲ ਸੈਨਾ ਦੇ ਮਨਾਂ ਵਿੱਚ ਭੈ ਨਹੀਂ ਫੈਲ ਜਾਵੇਗਾ? ਉਹ ਸਮਝਣਗੇ ਬੰਦਾ ਸਿੰਘ ਸੱਚਮੁੱਚ ਹੀ ਇੰਨਾ ਤਾਕਤਵਰ ਹੈ, ਹਜ਼ੂਰ ਨੂੰ ਖ਼ੁਦ ਚੜ੍ਹਾਈ ਕਰਨੀ ਪਈ।" ਮੁਨੀਅਮ ਖਾਨ ਨੇ ਦਲੀਲ ਦਿੱਤੀ। "ਐਸਾ ਖ਼ਿਆਲ ਕਰਕੇ ਅਸੀਂ ਹੱਥ ਪਰ ਹੱਥ ਧਰ ਕੇ ਬੈਠੇ ਰਹੀਏ? ਇੰਤਜ਼ਾਰ ਕਰੀਏ ਬਾਗੀ ਕਾਫਰ ਦਿੱਲੀ ਤਖ਼ਤ ਉੱਪਰ ਕਦ ਧਾਵਾ ਬੋਲਦਾ ਹੈ? ਕਾਫਰ ਸੋਚਦੇ ਹੋਣੇ ਨੇ ਅਸੀਂ ਮੁਗ਼ਲ ਸੈਨਾ ਨੂੰ ਡਰਾ ਲਿਆ ਹੈ। ਤੈਨੂੰ ਇਲਮ ਹੈ, ਐਸੇ ਮਾਹੌਲ ਵਿੱਚ ਗਿੱਦੜ ਵੀ ਸ਼ੇਰ ਬਣ ਜਾਂਦੇ ਹਨ।" "ਹਜ਼ੂਰ ਦਰੁਸਤ ਫਰਮਾਉਂਦੇ ਨੇ। ਫਿਰ ਵੀ ਮੈਂ ਚਾਹੁੰਦਾ ਹਾਂ ਆਪ ਖ਼ੁਦ ਨਾ ਜਾਓ। ਅਸੀਂ ਸਭ ਤੋਂ ਮੁਸਤੈਦ ਸੈਨਾ ਭੇਜਾਂਗੇ ਤੇ ਕਾਫਰਾਂ ਨੂੰ ਸਜ਼ਾ ਦਿਆਂਗੇ।" ਮੁਨੀਅਮ ਖਾਨ ਨੇ ਬਹਾਦਰ ਸ਼ਾਹ ਨੂੰ ਯਕੀਨ ਦਿਵਾਇਆ। "ਐਸਾ ਹੀ ਹੋਣਾ ਚਾਹੀਦਾ ਹੈ।" ਬਾਦਸ਼ਾਹ ਦੇ ਤੇਵਰ ਨਰਮ ਪੈਣ ਲੱਗੇ। "ਸਾਡਾ ਦੀਨ ਵੀ ਇਹੀ ਆਖਦਾ ਹੈ, ਕਾਫਰਾਂ ਨੂੰ ਸਜ਼ਾ ਦੇਣਾ, ਕਾਫਰਾਂ ਦੀ ਬਗਾਵਤ ਨੂੰ ਕੁਚਲਣਾ, ਕਾਫਰਾਂ ਨੂੰ ਮਲੀਆਮੇਟ ਕਰਨਾ, ਇਹੀ ਇਸਲਾਮ ਦੀ ਸਭ ਤੋਂ ਬੜੀ ਸੇਵਾ ਹੈ। ਇਸਲਾਮ ਦੀ ਸੇਵਾ ਹਰ ਸੱਚੇ ਮੁਸਲਮਾਨ ਦਾ ਫ਼ਰਜ਼ ਹੈ ਹਜ਼ੂਰ। ਪਰ ਖਿਮਾ ਕਰਨਾ ਹਜ਼ੂਰ, ਖ਼ੁਦ ਨਾ ਜਾਣ, ਨਾ ਆਪਣੀ ਫੌਜ-ਏ-ਖ਼ਾਸ ਨੂੰ ਪੰਜਾਬ ਵੱਲ ਰਵਾਨਾ ਕਰਨ।" "ਨਹੀਂ ਮੁਨੀਅਮ ਖਾਨ, ਕਾਫਰਾਂ ਨੂੰ ਸਬਕ ਦੇਣ ਲਈ ਅਸੀਂ ਖ਼ੁਦ ਜਾਵਾਂਗੇ। ਰਸਤੇ ਦੇ ਤਮਾਮ ਸੂਬਿਆਂ ਔਰ ਆਪਣੇ ਅਧੀਨ ਰਿਆਸਤਾਂ ਨੂੰ ਫਰਮਾਨ ਭੇਜਿਆ ਜਾਏ, ਆਪਣੀ-ਆਪਣੀ ਸੈਨਾ ਨੂੰ ਲੈ ਕਰ ਉਹ ਫੌਰਨ ਸ਼ਾਹੀ ਸੈਨਾ ਨਾਲ ਆ ਮਿਲਣ।" "ਇਹ ਜਲਦਬਾਜ਼ੀ ਹੋਏਗੀ ਹਜ਼ੂਰ। ਇਸ ਤਰ੍ਹਾਂ ਪੂਰੀ ਹਿੰਦ ਵਿੱਚ ਕਾਫਰਾਂ ਦਾ ਭੈ ਫੈਲ ਜਾਏਗਾ। ਇਹੀ ਤਾਂ ਕਾਫਰ ਚਾਹੁੰਦੇ ਨੇ।" ਮੁਨੀਅਮ ਖਾਨ ਨੇ ਸਮਝਾਉਣ ਦਾ ਯਤਨ ਕੀਤਾ। "ਕੀ ਆਖਦਾ ਏਂ ਮੁਨੀਅਮ ਖਾਨ? ਕੱਲ੍ਹ ਸਰਹਿੰਦ ਵਿੱਚ ਜਿੰਨਾਂ ਦੇ ਹੁਕਮ ਬਿਨਾਂ ਪੱਤਾ ਨਹੀਂ ਸੀ ਝੂਲ ਸਕਦਾ। ਤੈਨੂੰ ਇਲਮ ਹੈ ਅੱਜ ਉਹਨਾਂ ਦੀ ਕੀ ਹਾਲਤ ਕੀਤੀ ਹੈ ਕਾਫ਼ਰਾਂ ਨੇ? ਵਜ਼ੀਰ ਖਾਨ ਨੂੰ ਗੋਰ ਨਸੀਬ ਨਹੀਂ ਹੋਈ। ਸੂਬੇਦਾਰ ਦੇ ਵਫ਼ਾਦਾਰ ਸੁੱਚਾ ਨੰਦ ਦੇ ਨੱਕ ਵਿੱਚ ਨਕੇਲ ਪਾ ਕੇ ਪਸ਼ੂਆਂ ਵਾਂਗ ਖਿੱਚਿਆ ਗਿਆ। ਕਰੋੜਾਂ ਦਾ ਖ਼ਜ਼ਾਨਾ ਕਾਫ਼ਰਾਂ ਲੁੱਟ ਲੈ ਗਏ। ਹੁਣ ਵਜ਼ੀਰ ਖਾਨ ਦੀ ਬੇਵਾ ਬੇਗਮ ਆਪਣੇ ਨਿਰਬਾਹ ਲਈ ਸ਼ਾਹੀ ਇਮਦਾਦ ਲਈ ਫਰਿਆਦ ਕਰਨ ਲੱਗੀ ਹੈ। ਤੂੰ ਆਖਦਾ ਏਂ ਜਲਦਬਾਜ਼ੀ ਹੋਏਗੀ। ਸਰਹਿੰਦ ਲਈ ਤੈਨਾਤ ਕੀਤਾ ਸੂਬੇਦਾਰ ਜ਼ੈਨਉਦੀਨ ਅਹਿਮਦ ਖਾਨ ਕਾਫ਼ਰਾਂ ਦੇ ਭੈਅ ਕਾਰਨ ਸਰਹਿੰਦ ਵੱਲ ਮੂੰਹ ਨਹੀਂ ਕਰ ਰਿਹਾ। ਅਗਰ ਅਸੀਂ ਫੌਰਨ ਕਾਰਵਾਈ ਨਾ ਕੀਤੀ ਤਾਂ ਹਿੰਦ ਵਿੱਚੋਂ ਮੁਗ਼ਲ ਸਲਤਨਤ ਦਾ ਬਿਸਤਰਾ ਗੋਲ ਕਰ ਦੇਣਗੇ ਕਾਫ਼ਰ। ਮੁਨੀਅਮ ਖਾਨ ਦੀ ਬਾਦਸ਼ਾਹ ਵੱਲ ਝਾਕਣ ਦੀ ਹਿੰਮਤ ਨਾ ਪਈ। ਨੀਵੀਂ ਪਾ ਕੇ ਉਹ ਸੋਚੀਂ ਪੈ ਗਿਆ। ਕਿਸੇ ਹੱਦ ਤੱਕ ਬਾਦਸ਼ਾਹ ਸਹੀ ਨੇ। ਇੰਨੇ ਦਹਾਕਿਆਂ ਦੀ ਸਥਾਪਿਤ ਕੀਤੀ ਗਈ ਸਲਤਨਤ ਨੂੰ ਇਸ ਤਰ੍ਹਾਂ ਕਿਵੇਂ ਗਵਾ ਦੇਣ? ਬਾਦਸ਼ਾਹ ਨੂੰ ਇਹ ਕਦੇ ਗਵਾਰਾ ਨਹੀਂ ਹੋਣਾ। ਇਸ ਖਾਤਰ ਉਸ ਦੇ ਪੂਰਵਜਾਂ ਨੇ ਬੇਸ਼ੁਮਾਰ ਕੁਰਬਾਨੀਆਂ ਦਿੱਤੀਆਂ ਹਨ। ਬਾਦਸ਼ਾਹ ਦੇ ਫਿਕਰ ਵੀ ਹੈਰਾਨ ਕਰਨ ਵਾਲੇ ਸਨ। ਥੋੜ੍ਹੇ ਸਮੇਂ ਵਿੱਚ ਹੀ ਫਿਰ ਉੱਠੇ ਸਿੱਖ ਕਾਫ਼ਰਾਂ ਨੇ ਕਿਵੇਂ ਸਰਹਿੰਦ ਤੇ ਇਸ ਦੇ ਆਸ-ਪਾਸ ਦੇ ਪਰਗਨਿਆਂ ਦੀਆਂ ਫੌਜਾਂ ਨੂੰ ਮਾਤ ਦੇ ਦਿੱਤੀ। ਮੈਨੂੰ ਤਾਂ ਇਹੀ ਜਾਣਕਾਰੀ ਸੀ, ਇਹ ਲੁਟੇਰੇ, ਡਾਕੂਆਂ ਅਤੇ ਰਾਹਮਾਰਾਂ ਦੇ ਟੋਲਿਆਂ ਦੀ ਭੀੜ ਹੈ। ਕੀ ਸਹੀ ਵਿੱਚ ਹੀ ਇਹ ਬੰਦਾ, ਜਿਸ ਨੂੰ ਹੁਣ ਲੋਕ ਬੰਦਾ ਸਿੰਘ ਬਹਾਦਰ ਆਖਣ ਲੱਗ ਪਏ ਨੇ, ਇੰਨਾ ਤਾਕਤਵਰ ਹੋ ਗਿਆ? ਕੁਝ ਆਖਦੇ ਨੇ ਇਹ ਤੰਤਰ-ਮੰਤਰ ਵਿੱਦਿਆ ਜਾਣਦਾ ਹੈ। ਉਸ ਨੇ ਸੱਚ ਹੀ ਤਾਂ ਜਿੰਨ-ਭੂਤ ਆਪਣੇ ਕਬਜ਼ੇ ਵਿੱਚ ਨਹੀਂ ਕਰ ਰੱਖੇ ਹੋਏ? ਨਹੀਂ ਤਾਂ ਇਹ ਕਿਸ ਤਰ੍ਹਾਂ ਮੁਮਕਿਨ ਹੈ ਵੱਖ-ਵੱਖ ਜਾਤਾਂ-ਕੁਜਾਤਾਂ ਦਾ ਕੁਨਬਾ ਸ਼ਾਹੀ ਸੈਨਾ ਨੂੰ ਅੱਖਾਂ ਵਿਖਾਏ। ਇਸ ਕਾਫ਼ਰ ਬੰਦੇ ਦੇ ਭੇਦ ਜਾਣਨ ਲਈ ਪਿੱਛੇ ਸੂਹੀਏ ਲਗਾਉਣੇ ਪੈਣੇ ਨੇ, ਚਾਹੇ ਉਸ ਕਾਫ਼ਰ ਦੀ ਸੈਨਾ ਵਿੱਚ ਹੀ ਭਰਤੀ ਕਰਵਾਉਣੇ ਪੈਣ। ਕਿਹੜੀਆਂ ਸੋਚਾਂ ਵਿੱਚ ਡੁੱਬ ਗਿਆ ਮੁਨੀਅਮ ਖਾਨ? ਬਾਦਸ਼ਾਹ ਦੇ ਰੁੱਖੇ ਲਫ਼ਜ਼ਾਂ ਵਿੱਚ ਮੁਨੀਅਮ ਖਾਨ ਨੂੰ ਖਿਝ ਮਹਿਸੂਸ ਹੋਈ। ਉਹ ਹਾਰ ਮੰਨ ਲੈਣ ਵਾਲੇ ਯੋਧੇ ਵਾਂਗ ਬੋਲਿਆ, ਹਜ਼ੂਰ ਨੇ ਜੋ ਫਰਮਾਇਆ ਉਹ ਦਰੁਸਤ ਹੈ। ਆਪਣੇ ਹੁਕਮ ਮੁਤਾਬਕ ਹੀ ਕਾਰਵਾਈ ਹੋਵੇਗੀ। ਉਹ ਉੱਠਿਆ, ਝੁਕ ਕੇ ਸਲਾਮ ਕੀਤਾ ਤੇ ਜਾਣ ਦੀ ਆਗਿਆ ਮੰਗੀ। ਉੱਧਰ ਸਰਹਿੰਦ ਵਿੱਚ ਇਸ ਵੇਲੇ ਬਾਜ਼ ਸਿੰਘ ਵਜ਼ੀਰ ਖਾਨ ਦੀ ਖੰਡਰ ਬਣੀ ਹਵੇਲੀ ਨੂੰ ਆਪਣੇ ਨਿਵਾਸ ਬਣਾਉਣ ਲਈ ਮੁਰੰਮਤ ਕਰਵਾ ਰਿਹਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਸੀ ਸਾਡੀ ਅੱਜ ਦੀ ਵੀਡੀਓ ਬਾਬਾ ਬੰਦਾ ਸਿੰਘ ਜੀ ਦੇ ਇਤਿਹਾਸ ਦੇ ਉੱਪਰ। ਜੇਕਰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ।